ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪੁਲਿਸ ਤੋਂ ਬੇਖੌਫ ਹੋ ਕੇ ਚੋਰਾਂ ਵੱਲੋਂ ਸ਼ਰੇਆਮ ਕੀਤੀਆਂ ਜਾ ਰਹੀਆਂ ਚੋਰੀ ਦੀਆਂ ਵਾਰਦਾਤਾਂ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਥਾਂਦੇਵਾਲਾ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਗੁਰਮੀਤ ਸਿੰਘ ਕਿਸਾਨ ਦੇ ਖੇਤ ਵਿੱਚੋਂ ਟਰਾਂਸਫਾਰਮਰ ਚੋਰੀ ਕੀਤਾ ਗਿਆ ਅਤੇ ਉਸ ਵਿੱਚੋਂ ਤਾਂਬਾ ਕੱਢ ਕੇ ਫਰਾਰ ਹੋ ਗਏ। ਦੱਸਿਆ ਜਾਂਦਾ ਹੈ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਹ ਕਿਸਾਨਾਂ ਦੇ ਖੇਤਾਂ ਵਿੱਚੋਂ ਚੋਰੀਆਂ ਹੋ ਚੁੱਕੀਆਂ ਹਨ, ਪਰ ਪੁਲਿਸ ਵੱਲੋਂ ਅੱਜ ਤੱਕ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਵੀਰੇ, ਕੀ ਨਾਮ ਆਪਣਾ?
ਗੁਰਮੀਤ ਸਿੰਘ ਸਨ ਜਸਕਰਨ ਸਿੰਘ ਜੀ।
ਪਿੰਡ?
ਪਿੰਡ ਥਾਂਦੇ ਵਾਲਾ ਜੀ।
ਤੇ ਕੀ ਬਣਿਆ ਆਪਣੇ ਟਰਾਂਸਫਾਰਮਰ?
ਇਹ ਕੋਈ ਪਤਾ ਨਹੀਂ ਲੱਗਿਆ, ਰਾਤ ਖੁੱਲਿਆ, ਤੜਕੇ ਸਵੇਰ 7 ਵਜੇ ਆ ਕੇ ਵੇਖਿਆ ਤਾਂ ਉਦੋਂ ਹੈ ਨਹੀਂ ਸੀ, ਬਸ ਐਂ ਲਿਆ ਪਿਆ ਥੱਲੇ।
ਅੱਛਾ। ਤੇ ਇਹ ਫਿਰ ਚੋਰ ਚੂਰ ਕੋਈ?
ਹਾਂਜੀ, ਰਾਤੀ ਕੋਈ ਆਇਆ ਨਸ਼ੇ ਪੱਤੇ ਵਾਲਾ, ਕੋਈ ਖੋਲ ਕੇ ਲੈ ਗਿਆ।
ਇਸ ਤੋਂ ਪਹਿਲਾਂ ਵੀ ਇਸ ਇਲਾਕੇ 'ਚ ਚੋਰੀਆਂ ਕੋਈ ਹੋਈਆਂ?
ਹਾਂ, ਪਹਿਲਾਂ ਦੂਜਾ ਝੋਨੇ ਸੀਜ਼ਨ ਵੇਲੇ ਆਈ ਵਾਰ ਮੋਟਰਾਂ ਮਾਟਰਾਂ ਖੋਲ੍ਹੀਆਂ ਜਾਂਦੀਆਂ, ਇੱਥੋਂ ਪਹਿਲਾਂ ਮੋਟਰ ਵੀ ਖੁੱਲੀ ਸੀ।
ਹਾਂ।
ਤੇ ਪਹਿਲਾਂ ਸਟਾਰ ਫਾਰਮ ਵੀ ਲਏ ਆਪਣੇ ਦੂਜੇ ਘਰ ਉਹ ਮੋਟਰਾਂ ਦੇ।
ਅੱਛਾ।
ਤੇ ਉਹ ਬਦਲ ਕੇ ਦੂਜੇ ਦੇ ਦਿੱਤੇ, ਉਹਨਾਂ ਦੇ ਤਾਂਬਾ ਹੈ ਨਹੀਂ ਸੀ, ਉਹ ਨਹੀਂ ਖੋਲ੍ਹੇ, ਇਹੀ ਖੋਲ੍ਹਿਆ ਇਕੱਲਾ, ਇਹਦੇ 'ਚ ਹੀ ਸੀ ਇਕੱਲੇ 'ਚ।
ਫਿਰ ਕੋਈ ਪੁਲਿਸ ਵਾਲਿਆਂ ਨੇ ਫੜਿਆ ਨਹੀਂ ਇਸ ਤੋਂ ਪਹਿਲਾਂ ਚੋਰ ਚੂਰ ਕੋਈ ਕਿਸ ਤਰ੍ਹਾਂ ਦਾ ਵੀ?
ਨਹੀਂ, ਕੋਈ ਨਹੀਂ ਫੜਿਆ ਜੀ ਨਹੀਂ ਨਹੀਂ, ਕੋਈ ਨਹੀਂ ਫੜਿਆ ਜੀ।
ਕੀ ਇਹ ਨਸ਼ੇੜੀ ਨਸ਼ੂੜੀਆਂ ਦੇ ਸੰਕੇਤ ਤਾਂ ਨਹੀਂ ਇਸ ਗੱਲ 'ਚ ਮਿਲਦੇ?
ਕੀ ਕਹਿ ਸਕਦੇ ਹਾਂ, ਰਾਤ ਰਾਤ ਨੂੰ ਕੋਈ ਜੀ।
ਤੇ ਹੁਣ ਫਿਰ ਤੁਸੀਂ ਕੀ ਕਰੋਗੇ ਇਹਦਾ?
ਇਹਦੀ ਉਹ ਆਂਹਦੇ ਬਈ ਇਹਦੀ ਫੋਟੋ ਖਿੱਚ ਕੇ ਲਿਆਓ, ਆਂਹਦੇ ਜੇਈ ਨੂੰ ਦਿਓ ਤੇ ਫਿਰ ਬਦਲ ਕੇ ਨਵਾਂ ਦੇ ਦੇਣਗੇ ਤੁਹਾਨੂੰ ਬਸ।
ਅੱਛਾ ਅੱਛਾ ਅੱਛਾ।
ਰਿਪੋਰਟ ਕਰੋ ਆਂਹਦੇ।
ਯਾਨੀ ਤੁਹਾਨੂੰ ਖੱਜਲ ਖੁਆਰੀ ਤੇ ਮਹਿਕਮੇ ਦਾ ਨੁਕਸਾਨ ਹੋ ਗਿਆ।
ਮਹਿਕਮੇ ਦਾ ਨੁਕਸਾਨ ਜ਼ਿਆਦਾ ਇਹਦੇ 'ਚ।
ਤੇ ਪੁਲਿਸ ਜਿਹੜੀ ਆ ਉਹ ਪੂਰੀ ਤਰ੍ਹਾਂ ਅਸਮਰੱਥ ਆ ਇਹਨਾਂ ਕਾਰਵਾਈਆਂ ਨੂੰ ਰੋਕਣ ਲਈ।
ਹਾਂਜੀ।
ਧੰਨਵਾਦ ਵੀਰੇ।
ਧੰਨਵਾਦ।
ਬਹੁਤ।